ਮੈਨੂੰ ਲੱਗਦਾ ਵੀ ਇਹਨੂੰ ਇੰਨਾ ਥਾਂ ਆਪਾਂ ਨੂੰ ਨਹੀਂ ਦੇਣਾ ਚਾਹੀਦਾ ਕੰਗਣਾ ਨੂੰ। ਉਹ ਤਾਂ ਸਿਰਫ ਇਹ ਬਿਆਨ ਇਸ ਕਰਕੇ ਦਿੰਦੀ ਆ ਵੀ ਮੇਰਾ ਨਾਂ ਰੋਜ਼ ਚੱਲੀ ਜਾਵੇ, ਆਪਾਂ ਉਹਨੂੰ ਹੋਰ ਮਸ਼ਹੂਰ ਕਰ ਰਹੇ ਆ। ਵੈਸੇ ਤਾਂ ਉਹਦੀ ਪਾਰਟੀ ਵਾਲਿਆਂ ਨੇ, ਆਪਦਿਆਂ ਨੇ, ਹਰਿਆਣੇ ਵਾਲਿਆਂ ਨੇ ਇਤਰਾਜ਼ ਕੀਤਾ ਵੀ ਜਿਹੜਾ ਉਹਨੇ ਬਿਆਨ ਦਿੱਤਾ ਉਹਨੇ ਸਾਡੀਆਂ ਵੋਟਾਂ ਤੋੜ ਦੇਣੀਆਂ ਨੇ। ਜਿਹੜੇ ਇਹੋ ਜਿਹੇ ਅਨਸਰ ਨੇ ਪਾਰਟੀਆਂ ਦੇ ਵਿੱਚ ਬੈਠੇ ਆਪਾ ਚਮਕਾਉਣ ਦੀ ਖਾਤਰ, ਉਹ ਇਹ ਨਹੀਂ ਦੇਖਦੇ ਹੁੰਦੇ ਵੀ ਮੈਂ ਕਿਹਦਾ ਨੁਕਸਾਨ ਕਰ ਰਿਹਾ। ਉਹਦੇ ਕਰਕੇ ਹੁਣ ਕਿਸੇ ਐਮਪੀ ਦਾ ਅੱਧਾ ਚੁਣ ਚੁਣਦਿਆਂ ਸਾਰ ਥੱਪੜ ਪੈਂਦਾ ਦੇਖਿਆ, ਉਹਦੀ ਇਹ ਜ਼ਬਾਨ ਦੇ ਸਿੱਟੇ ਆ। ਜੇ ਕਿਸੇ ਬੰਦੇ ਨੇ ਕੋਈ ਕਿਸੇ ਵਾਸਤੇ ਮਾੜਾ ਬੋਲਦਾ, ਘੱਟੋ ਘੱਟ ਇਸ ਤਰ੍ਹਾਂ ਦੀ ਹਾਲਤ, ਅਸੀਂ ਚੰਡੀਗੜ੍ਹ ਬੈਠੇ ਆ, ਸਾਲ ਬੈਠੇ ਆ ਉੱਥੇ, ਸਾਲ ਬੈਠੇ ਲੋਕਾਂ ਨੂੰ ਹੁਣ ਤੱਕ ਸਾਨੂੰ ਗੁਆਂਢੀ ਆਂਢੀ ਯਾਦ ਕਰਦੇ ਨੇ ਵੀ ਯਾਰ ਕਿਸਾਨ ਅੰਦੋਲਨ ਦੇ ਵਿੱਚ ਆਉਂਦੇ ਸਾਨੂੰ ਹੁਣ ਵੀ ਅੱਖੀਂ ਸ਼ਾਮਾਂ ਹੁੰਦੀਆਂ ਨੇ। ਜੇ ਰਾਤ ਰਹਿਣੀ ਹੋਵੇ ਉਹ ਕਹਿੰਦੇ ਰਾਤ ਸਾਡੇ ਕੱਟ ਕੇ ਜਾਓ, ਦੂਜਾ ਕਹਿੰਦਾ ਰਾਤ ਸਾਡੇ ਕੱਟ ਕੇ ਆਓ। ਆਪਣੇ ਨਾਲ ਰਿਸ਼ਤੇਦਾਰਾਂ ਦੀ ਤਰ੍ਹਾਂ ਉਹ ਵਰਤਦੇ ਨੇ। ਜੇ ਕਿਸਾਨ ਨੂੰ ਤੁਹਾਨੂੰ ਇਹੋ ਜਿਹਾ ਨੁਕਸਾਨ ਕਰਦਾ, ਉਹਨਾਂ ਨੂੰ ਕੌਣ ਯਾਦ ਕਰਦਾ? ਤੁਸੀਂ ਹਰਿਆਣੇ ਦੇ ਜਾਟ ਅੰਦੋਲਨ ਨੂੰ ਯਾਦ ਕਰ ਲਓ, ਲੋਕ ਥਰ ਥਰ ਕੰਬਦੇ ਨੇ ਜਾਟ ਅੰਦੋਲਨ ਤੋਂ, ਕਿਉਂਕਿ ਉੱਥੇ ਉਹਨਾਂ ਨੇ ਜਿਹੋ ਜਿਹਾ ਹਾਲਤ ਕੀਤੀ ਲੋਕਾਂ ਦੀ, ਜਿਹੋ ਜਿਹਾ ਉੱਥੇ ਅਤਿਆਚਾਰ ਹੋਇਆ। ਕਿ ਕਿੱਥੇ ਹੈ ਸਾਡਾ ਅੰਦੋਲਨ ਜਿਹਨੂੰ ਕੰਗਣਾ ਰਣੌਤ ਵਰਗੇ ਮਤਲਬ ਭਿੰਡ ਕੇ ਇਹਨੂੰ ਐ ਬਣਾਉਣਾ ਚਾਹੁੰਦੇ ਨੇ ਵੀ ਬੰਗਲਾਦੇਸ਼ ਵਰਗੀ ਹਾਲਤ ਬਣਾ ਦਿੰਦੇ ਉਹ। ਸਾਨੂੰ ਤਾਂ ਬਈ ਯਾਦ ਕਰਦੇ ਨੇ, ਉਹ ਤਾਂ ਝਾੜ ਲਾਉਂਦੇ ਨੇ ਹੁਣ ਤੱਕ। ਮੈਨੂੰ ਲੱਗਦਾ ਵੀ ਇਹਨੂੰ ਇੰਨਾ ਥਾਂ ਆਪਾਂ ਨੂੰ ਨਹੀਂ ਦੇਣਾ ਚਾਹੀਦਾ ਕੰਗਣਾ ਨੂੰ। ਉਹ ਤਾਂ ਸਿਰਫ ਇਹ ਬਿਆਨ ਇਸ ਕਰਕੇ ਦਿੰਦੀ ਆ ਵੀ ਮੇਰਾ ਨਾਂ ਰੋਜ਼ ਚੱਲੀ ਜਾਵੇ, ਆਪਾਂ ਉਹਨੂੰ ਹੋਰ ਮਸ਼ਹੂਰ ਕਰ ਰਹੇ ਆ। ਵੈਸੇ ਤਾਂ ਉਹਦੀ ਪਾਰਟੀ ਵਾਲਿਆਂ ਨੇ, ਆਪਦਿਆਂ ਨੇ, ਹਰਿਆਣੇ ਵਾਲਿਆਂ ਨੇ ਇਤਰਾਜ਼ ਕੀਤਾ ਵੀ ਜਿਹੜਾ ਉਹਨੇ ਬਿਆਨ ਦਿੱਤਾ ਉਹਨੇ ਸਾਡੀਆਂ ਵੋਟਾਂ ਤੋੜ ਦੇਣੀਆਂ ਨੇ। ਜਿਹੜੇ ਇਹੋ ਜਿਹੇ ਅਨਸਰ ਨੇ ਪਾਰਟੀਆਂ ਦੇ ਵਿੱਚ ਬੈਠੇ ਆਪਾ ਚਮਕਾਉਣ ਦੀ ਖਾਤਰ, ਉਹ ਇਹ ਨਹੀਂ ਦੇਖਦੇ ਹੁੰਦੇ ਵੀ ਮੈਂ ਕਿਹਦਾ ਨੁਕਸਾਨ ਕਰ ਰਿਹਾ। ਉਹਦੇ ਕਰਕੇ ਹੁਣ ਕਿਸੇ ਐਮਪੀ ਦਾ ਅੱਧਾ ਚੁਣ ਚੁਣਦਿਆਂ ਸਾਰ ਥੱਪੜ ਪੈਂਦਾ ਦੇਖਿਆ, ਉਹਦੀ ਇਹ ਜ਼ਬਾਨ ਦੇ ਸਿੱਟੇ ਆ। ਜੇ ਕਿਸੇ ਬੰਦੇ ਨੇ ਕੋਈ ਕਿਸੇ ਵਾਸਤੇ ਮਾੜਾ ਬੋਲਦਾ, ਘੱਟੋ ਘੱਟ ਇਸ ਤਰ੍ਹਾਂ ਦੀ ਹਾਲਤ, ਅਸੀਂ ਚੰਡੀਗੜ੍ਹ ਬੈਠੇ ਆ, ਸਾਲ ਬੈਠੇ ਆ ਉੱਥੇ, ਸਾਲ ਬੈਠੇ ਲੋਕਾਂ ਨੂੰ ਹੁਣ ਤੱਕ ਸਾਨੂੰ ਗੁਆਂਢੀ ਆਂਢੀ ਯਾਦ ਕਰਦੇ ਨੇ ਵੀ ਯਾਰ ਕਿਸਾਨ ਅੰਦੋਲਨ ਦੇ ਵਿੱਚ ਆਉਂਦੇ ਸਾਨੂੰ ਹੁਣ ਵੀ ਅੱਖੀਂ ਸ਼ਾਮਾਂ ਹੁੰਦੀਆਂ ਨੇ। ਜੇ ਰਾਤ ਰਹਿਣੀ ਹੋਵੇ ਉਹ ਕਹਿੰਦੇ ਰਾਤ ਸਾਡੇ ਕੱਟ ਕੇ ਜਾਓ, ਦੂਜਾ ਕਹਿੰਦਾ ਰਾਤ ਸਾਡੇ ਕੱਟ ਕੇ ਆਓ। ਆਪਣੇ ਨਾਲ ਰਿਸ਼ਤੇਦਾਰਾਂ ਦੀ ਤਰ੍ਹਾਂ ਉਹ ਵਰਤਦੇ ਨੇ। ਜੇ ਕਿਸਾਨ ਨੂੰ ਤੁਹਾਨੂੰ ਇਹੋ ਜਿਹਾ ਨੁਕਸਾਨ ਕਰਦਾ, ਉਹਨਾਂ ਨੂੰ ਕੌਣ ਯਾਦ ਕਰਦਾ? ਤੁਸੀਂ ਹਰਿਆਣੇ ਦੇ ਜਾਟ ਅੰਦੋਲਨ ਨੂੰ ਯਾਦ ਕਰ ਲਓ, ਲੋਕ ਥਰ ਥਰ ਕੰਬਦੇ ਨੇ ਜਾਟ ਅੰਦੋਲਨ ਤੋਂ, ਕਿਉਂਕਿ ਉੱਥੇ ਉਹਨਾਂ ਨੇ ਜਿਹੋ ਜਿਹਾ ਹਾਲਤ ਕੀਤੀ ਲੋਕਾਂ ਦੀ, ਜਿਹੋ ਜਿਹਾ ਉੱਥੇ ਅਤਿਆਚਾਰ ਹੋਇਆ। ਕਿ ਕਿੱਥੇ ਹੈ ਸਾਡਾ ਅੰਦੋਲਨ ਜਿਹਨੂੰ ਕੰਗਣਾ ਰਣੌਤ ਵਰਗੇ ਮਤਲਬ ਭਿੰਡ ਕੇ ਇਹਨੂੰ ਐ ਬਣਾਉਣਾ ਚਾਹੁੰਦੇ ਨੇ ਵੀ ਬੰਗਲਾਦੇਸ਼ ਵਰਗੀ ਹਾਲਤ ਬਣਾ ਦਿੰਦੇ ਉਹ। ਸਾਨੂੰ ਤਾਂ ਬਈ ਯਾਦ ਕਰਦੇ ਨੇ, ਉਹ ਤਾਂ ਝਾੜ ਲਾਉਂਦੇ ਨੇ ਹੁਣ ਤੱਕ। ਮੈਨੂੰ ਲੱਗਦਾ ਵੀ ਇਹਨੂੰ ਇੰਨਾ ਥਾਂ ਆਪਾਂ ਨੂੰ ਨਹੀਂ ਦੇਣਾ ਚਾਹੀਦਾ ਕੰਗਣਾ ਨੂੰ। ਉਹ ਤਾਂ ਸਿਰਫ ਇਹ ਬਿਆਨ ਇਸ ਕਰਕੇ ਦਿੰਦੀ ਆ ਵੀ ਮੇਰਾ ਨਾਂ ਰੋਜ਼ ਚੱਲੀ ਜਾਵੇ, ਆਪਾਂ ਉਹਨੂੰ ਹੋਰ ਮਸ਼ਹੂਰ ਕਰ ਰਹੇ ਆ। ਵੈਸੇ ਤਾਂ ਉਹਦੀ ਪਾਰਟੀ ਵਾਲਿਆਂ ਨੇ, ਆਪਦਿਆਂ ਨੇ, ਹਰਿਆਣੇ ਵਾਲਿਆਂ ਨੇ ਇਤਰਾਜ਼ ਕੀਤਾ ਵੀ ਜਿਹੜਾ ਉਹਨੇ ਬਿਆਨ ਦਿੱਤਾ ਉਹਨੇ ਸਾਡੀਆਂ ਵੋਟਾਂ ਤੋੜ ਦੇਣੀਆਂ ਨੇ। ਜਿਹੜੇ ਇਹੋ ਜਿਹੇ ਅਨਸਰ ਨੇ ਪਾਰਟੀਆਂ ਦੇ ਵਿੱਚ ਬੈਠੇ ਆਪਾ ਚਮਕਾਉਣ ਦੀ ਖਾਤਰ, ਉਹ ਇਹ ਨਹੀਂ ਦੇਖਦੇ ਹੁੰਦੇ ਵੀ ਮੈਂ ਕਿਹਦਾ ਨੁਕਸਾਨ ਕਰ ਰਿਹਾ। ਉਹਦੇ ਕਰਕੇ ਹੁਣ ਕਿਸੇ ਐਮਪੀ ਦਾ ਅੱਧਾ ਚੁਣ ਚੁਣਦਿਆਂ ਸਾਰ ਥੱਪੜ ਪੈਂਦਾ ਦੇਖਿਆ, ਉਹਦੀ ਇਹ ਜ਼ਬਾਨ ਦੇ ਛਿੱਟੇ ਆ। ਜੇ ਕਿਸੇ ਬੰਦੇ ਨੇ ਕੋਈ ਕਿਸੇ ਵਾਸਤੇ ਮਾੜਾ ਬੋਲਦਾ ਹੈ, ਘੱਟੋ ਘੱਟ ਇਸ ਤਰ੍ਹਾਂ ਦੀ ਹਾਲਤ, ਅਸੀਂ ਚੰਡੀਗੜ੍ਹ ਬੈਠੇ ਆ, ਸਾਲ ਬੈਠੇ ਆ ਉੱਥੇ, ਸਾਲ ਬੈਠੇ ਲੋਕਾਂ ਨੂੰ ਹੁਣ ਤੱਕ ਸਾਨੂੰ ਗੁਆਂਢੀ ਆਂਢੀ ਯਾਦ ਕਰਦੇ ਨੇ ਵੀ ਯਾਰ ਕਿਸਾਨ ਅੰਦੋਲਨ ਦੇ ਵਿੱਚ ਆਉਂਦੇ, ਸਾਨੂੰ ਹੁਣ ਵੀ ਹੱਥੀਂ ਸ਼ਾਮਾਂ ਹੁੰਦੀਆਂ ਨੇ। ਜੇ ਰਾਤ ਰਹਿਣੀ ਹੋਵੇ, ਉਹ ਕਹਿੰਦੇ ਰਾਤ ਸਾਡੇ ਕੱਟ ਕੇ ਜਾਓ, ਦੂਜਾ ਕਹਿੰਦਾ ਰਾਤ ਸਾਡੇ ਕੱਟ ਕੇ ਆਓ। ਆਪਣੇ ਨਾਲ ਰਿਸ਼ਤੇਦਾਰਾਂ ਦੀ ਤਰ੍ਹਾਂ ਉਹ ਵਰਤਦੇ ਨੇ। ਜੇ ਕਿਸਾਨ ਨੂੰ ਕੋਈ ਇਹੋ ਜਿਹਾ ਨੁਕਸਾਨ ਕਰਦਾ, ਉਹਨਾਂ ਨੂੰ ਕੌਣ ਯਾਦ ਕਰਦਾ? ਤੁਸੀਂ ਜ- ਹਰਿਆਣੇ ਦੇ ਜਾਟ ਅੰਦੋਲਨ ਨੂੰ ਯਾਦ ਕਰ ਲਓ, ਲੋਕ ਥਰ ਥਰ ਕੰਬਦੇ ਨੇ ਜਾਟ ਅੰਦੋਲਨ ਤੋਂ, ਕਿਉਂਕਿ ਉੱਥੇ ਉਹਨਾਂ ਨੇ ਜਿਹੋ ਜਿਹਾ ਹਾਲਤ ਕੀਤੀ ਲੋਕਾਂ ਦੀ, ਜਿਹੋ ਜਿਹਾ ਉੱਥੇ ਅੱਤਿਆਚਾਰ ਹੋਇਆ। ਤੇ ਕਿੱਥੇ ਹੈ ਇੱਕ ਸਾਡਾ ਅੰਦੋਲਨ ਜਿਹਨੂੰ ਕੰਗਣਾ ਰਣੌਤ ਵਰਗੇ ਮਤਲਬ ਭਿੰਡ ਕੇ ਇਹਨੂੰ ਐ ਬਣਾਉਣਾ ਚਾਹੁੰਦੇ ਨੇ ਵੀ ਬੰਗਲਾਦੇਸ਼ ਵਰਗੀ ਹਾਲਤ ਬਣਾ ਦਿੰਦੇ ਉਹ। ਸਾਨੂੰ ਤਾਂ ਬਈ ਯਾਦ ਕਰਦੇ ਨੇ, ਉਹ ਤਾਂ ਝਾੜ ਲਾਉਂਦੇ ਨੇ ਹੁਣ ਤੱਕ।